ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel Punjabi suit cutting stitching ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕੁੜਤੀ ਦੀ ਫਿਟਿੰਗ, ਮਤਲਬ ਕੁੜਤੀ ਸਟਿਚ ਕਰਨਾ ਦੱਸਾਂਗੇ, ਕੁੜਤੀ ਕਿਸ ਤਰ੍ਹਾਂ ਆਪਾਂ ਨੇ ਸਟਿਚ ਕਰਨੀ ਆ। ਦੇਖੋ, ਇਹ ਆਪਣਾ ਅਗਲਾ ਗਲਾ ਬਣਿਆ ਹੋਇਆ, ਸ਼ਾਇਦ ਹਾਂਜੀ ਪਿਛਲਾ ਗਲਾ ਵੀ ਬਣਿਆ ਹੋਇਆ। ਤੇ ਇਹ ਦੇਖਣਾ ਹੈ ਕਿਸ ਤਰ੍ਹਾਂ, ਤੁਹਾਨੂੰ ਦੱਸਾਂਗੇ ਵੀ ਇਸ ਤਰ੍ਹਾਂ ਰੱਖ ਕੇ ਮਿੰਟੋ ਮਿੰਟ ਹੀ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤਿਆਰ ਕਰਦੇ ਹਾਂ। ਆਹ ਅਗਲਾ ਪੱਲਾ ਹੈ, ਇਸ ਨੂੰ ਰੱਖ ਲੈਣਾ ਆਪਾਂ ਸਿੱਧਾ ਕਰਕੇ, ਤੇ ਜਿਹੜਾ ਪਿਛਲਾ ਪੱਲਾ ਹੈਗਾ ਉਸ ਨੂੰ ਰੱਖ ਲੈਣਾ ਪੁੱਠਾ ਕਰਕੇ, ਉੱਪਰ ਇਹਦੇ ਉਲਟਾ ਕੇ। ਦੇਖੋ ਇਸ ਨੂੰ, ਜਿਹੜੀ ਇਹ ਆਪਣੀ ਲੈਸ ਲੱਗੀ ਹੋਈ ਹੈ, ਕੱਢੀ ਹੋਈ ਹੈ ਗਲੇ ਤੇ, ਇਹਨੂੰ ਜੇ ਆਪਾਂ ਬਾਹਰ ਨੂੰ ਦਿਖਾਉਣਾ ਤਾਂ ਇਹਨੂੰ ਉੱਥੇ ਰੱਖਾਂਗੇ ਜਿੱਥੇ ਆਪਣੀ ਲੈਸ ਦੀ ਕੰਨੀ ਹੈ। ਇਸ ਤਰ੍ਹਾਂ ਇੰਨਾ ਇਹਨੂੰ ਬਾਹਰਲੀ ਸਾਈਡ ਪਿਛਲੇ ਪੱਲੇ ਨੂੰ ਕੱਢਾਂਗੇ ਤੇ ਫਿਰ ਸਟਿਚ ਕਰਾਂਗੇ। ਫਿਰ ਇਹਦੇ ਨਾਲ ਕੀ ਹੈ, ਜਿਹੜੀ ਆਪਣੀ ਇਹ ਲੈਸ ਹੈ, ਜਦੋਂ ਇਹਨੂੰ ਆਪਾਂ ਫੋਲਡ ਕਰਾਂਗੇ ਤਾਂ ਇਹ ਮੁੜਦੀ ਨਹੀਂ ਹੈਗੀ ਅੰਦਰ ਨੂੰ, ਇੱਥੋਂ ਨਾ ਮੁੜ ਜਾਂਦੀ ਹੁੰਦੀ ਹੈ ਇਸ ਤਰ੍ਹਾਂ ਉੱਪਰੋਂ ਜਦੋਂ ਆਪਾਂ ਸਿਲਾਈ ਕਰਦੇ ਹਾਂ। ਫਿਰ ਇਹ ਐਸੇ ਤਰ੍ਹਾਂ ਹੀ ਜਿਵੇਂ ਸਿੱਧੀ ਸਿੱਧੀ ਲਗਾਈ ਹੈ ਉਸੇ ਤਰ੍ਹਾਂ ਹੀ ਰਹਿੰਦੀ ਹੈ। ਆ ਦੇਖੋ, ਆਪਾਂ ਇਸ ਤਰ੍ਹਾਂ ਤੋਂ ਸ਼ੁਰੂ ਕਰਾਂਗੇ ਸਿਲਾਈ ਕਰਨਾ, ਇਧਰੋਂ ਇੱਥੋਂ ਸ਼ੁਰੂ ਕਰਾਂਗੇ ਆਪਾਂ ਸਿਲਾਈ ਕਰਨਾ। ਬਫਾ ਬਿਲਕੁਲ ਨਾਰਮਲ ਜਿਹਾ ਹੋਣਾ ਚਾਹੀਦਾ। ਜਿਹੜਾ ਆਪਣਾ ਪਿਛਲਾ ਪੱਲਾ ਹੁੰਦਾ, ਪਿਛਲੇ ਗਲੇ ਦੀ ਔਰ ਰੇਬਲੀ ਲਾਈ ਹੈ, ਉਹਦੇ ਉਹਨੂੰ ਆਪਾਂ ਬਾਹਰਲੀ ਸਾਈਡ ਕੱਢਣਾ। ਇਧਰੋਂ ਆਪਾਂ ਉੱਪਰਲੇ ਅਗਲੇ ਪੱਲੇ ਨੂੰ ਇੱਧਰ ਨੂੰ ਇੱਧਰਲੀ ਸਾਈਡ ਬਾਹਰ ਨੂੰ ਕੱਢ ਸਕਦੇ ਹਾਂ, ਥੋੜਾ ਜਿਹਾ ਮਾਮੂਲੀ ਜਿਹਾ ਨਿਕਲੂਗਾ, ਦੋ ਕੁ ਪੁਆਇੰਟ। ਦੇਖੋ ਇਸ ਤਰ੍ਹਾਂ।
ਇਹਨੂੰ ਆਪਾਂ ਪਹਿਲਾਂ ਇਸੇ ਤਰ੍ਹਾਂ ਹੀ ਸਿੱਧਾ ਸਿੱਧਾ ਰੱਖ ਕੇ ਸਿਲਾਈ ਕਰਨੀ ਹੈ ਤੇ ਬਾਅਦ ਵਿੱਚ ਇਹਨੂੰ ਆਪਾਂ ਫੋਲਡ ਕਰਦੇ ਹੁੰਦੇ ਆ ਨਾ ਜਿਵੇਂ ਉੱਪਰ ਦੀ, ਉਹਨੂੰ ਬਾਅਦ ਚ ਕਰਾਂਗੇ। ਇਹਨੂੰ ਕਰ ਦੇਣਾ ਆਪਾਂ ਡਬਲ ਸਿਲਾਈ। ਦੇਖੋ ਇਸ ਤਰ੍ਹਾਂ ਇਹ ਐਂ ਆ ਜਾਊਗਾ। ਇਹ ਜਿਹੜੀ ਚੀਜ਼ ਹੈ ਇਹ ਅੰਦਰ ਇਸ ਤਰ੍ਹਾਂ ਐ ਫੋਲਡ ਹੋ ਜੂਗੀ। ਜੇ ਆਪਾਂ ਇਹਦੇ ਉੱਪਰ ਦੀ ਇਹ ਕੱਪੜਾ ਰੱਖ ਕੇ ਇਹਦੇ ਉੱਪਰ ਜਿਵੇਂ ਹੁਣ ਆਪਣਾ ਨਾ ਦੂਸਰਾ ਪਾਸਾ ਦਿਖਾਉਣੇ ਆ ਤੁਹਾਨੂੰ, ਮੈਂ ਤੁਹਾਨੂੰ ਸਿਲਾਈ ਲਾ ਕੇ ਤਾਂ ਨਹੀਂ ਦਿਖਾ ਰਹੀ, ਵੈਸੇ ਹੀ ਦੱਸ ਰਹੀ ਹਾਂ। ਜੇ ਆਪਾਂ ਇਸ ਨੂੰ ਬਿਲਕੁਲ ਇੱਥੇ ਰੱਖਦੇ, ਮਤਲਬ ਇਹ ਜਿਹੜੀ ਇਹ ਸੀਨ ਆ ਤੇ ਇਹ ਸੀਨ ਆ ਇਹ ਬਰਾਬਰ ਰੱਖਦੇ, ਤਾਂ ਇਹ ਜਦੋਂ ਇਸ ਤਰ੍ਹਾਂ ਆਏ ਇਹ ਆਏ ਫਿਰ ਇਹ ਬਾਹਰਲੀ ਸਾਈਡ ਵੱਧ ਜਾਂਦੀ ਤੇ ਇਹਨੇ ਤਾਂ ਸਿਰਫ ਪਿਛਲੇ ਪੱਲੇ ਨੇ ਤਾਂ ਇਸ ਤਰ੍ਹਾਂ ਐ ਮੁੜ ਜਾਣਾ ਸੀਗਾ। ਦੇਖੋ ਇਸ ਤਰ੍ਹਾਂ। ਤੇ ਜਿਹੜਾ ਆਪਣਾ ਇਹ ਆਇਆ ਹੋਇਆ ਇਹ ਦੇਖੋ ਇਸ ਤਰ੍ਹਾਂ ਆਊਗਾ। ਇਹ ਥੋੜੀ ਜਿਹੀ ਸਫਾਈ ਜ਼ਿਆਦੇ ਆ, ਉਧਰ ਥੋੜਾ ਜਿਹਾ ਵਲ ਪੈ ਜਾਂਦਾ ਹੈਗਾ। ਤੇ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਲਾਵਾਂਗੇ ਦੂਸਰੀ ਵੀ। ਇੱਥੋਂ ਐ ਕਰਕੇ ਰੱਖ ਲੈਣਾ ਦੇਖ ਕੇ, ਦੇਖੋ ਸਿਉਣ ਤੋਂ ਬਾਹਰ ਕੱਢ ਦੇਣਾ। ਜਿਹੜੇ ਪਿਛਲੇ ਪੱਲੇ ਵਾਲੀ ਹੈ ਉਹਦੇ ਅੰਦਰ ਹੀ ਲੈਸ ਚਾਹੀਦੀ ਆਪਾਂ ਨੂੰ। ਇਹ ਥੋੜਾ ਜਿਹਾ ਜ਼ਿਆਦਾ ਇਹਨੂੰ ਕਟਿੰਗ ਕਰ ਦਾਂਗੇ। ਲੈਸ ਨੂੰ ਉਹ ਸਿਉਣ ਦੇ ਜਮਾ ਸੈਂਟਰ 'ਚ ਰੱਖਣਾ ਹੈਗਾ, ਜਿਹੜੀ ਆਪਣੀ ਪਿਛਲੇ ਪੱਲੇ ਦੀ ਗਲੇ ਦੀ ਸਿਲਾਈ ਕਰੀ ਹੋਈ ਹੈ ਉਹ ਰੇਬ ਲੀਰ ਲਾ ਕੇ। ਜੇ ਆਪਣਾ ਇਧਰੋਂ ਥੋੜਾ ਜਿਹਾ ਇੱਧਰ ਦੋ ਪੁਆਇੰਟ ਜਾਂਦਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਆਪਣਾ ਕੋਈ ਕੱਪੜਾ ਨਹੀਂ ਘਟਦਾ। ਜੇ ਆਪਾਂ ਸੋਚਾਂਗੇ ਨਾ ਵੀ ਹਾਂ ਮੋਢਿਆਂ ਦਾ ਕੱਪੜਾ ਘਟ ਜੂ, ਨਹੀਂ ਘਟਦਾ। ਇੱਥੇ ਅਸੀਂ ਡਬਲ ਸਿਲਾਈ ਕਰਦੇ ਹਾਂ, ਤੁਸੀਂ ਵੀ ਡਬਲ ਕਰਿਆ ਕਰੋ। ਮੋਢਿਆਂ ਦੀਆਂ ਸਿਲਾਈਆਂ ਹਮੇਸ਼ਾ ਹੀ ਡਬਲ ਕਰਨੀਆਂ ਚਾਹੀਦੀਆਂ। ਆਹ ਦੇਖੋ ਇਸ ਤਰ੍ਹਾਂ ਇਹਦੇ ਅੰਦਰ ਕਵਰ ਹੋ ਜਾਂਦਾ ਇਹ। ਦੇਖੋ ਇੰਨਾ ਕੁ ਦੋ ਕੁ ਪੁਆਇੰਟ ਵਧਿਆ ਆਪਣਾ ਕੱਪੜਾ, ਇਹਦੇ ਨਾਲ ਕੋਈ ਇੱਥੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਵੱਧ ਜਾਂਦਾ ਹੁੰਦਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਕੀ ਕਰ ਦੇਣਾ, ਕਟਿੰਗ ਕਰ ਦੇਣਾ। ਦੇਖੋ ਆਹ ਬਣ ਗਿਆ ਆਪਣਾ, ਮਤਲਬ ਗਲੇ ਆਹ ਮੋਢੇ ਅਟੈਚ ਜੁੜ ਗਏ। ਹੁਣ ਕੀ ਕਰਨਾ ਅਸੀਂ ਨੇ? ਫਿਟਿੰਗ ਦੀ ਸਿਲਾਈ ਕਰਾਂਗੇ। ਫਿਟਿੰਗ ਦੀ ਸਿਲਾਈ ਕਰਨ ਤੋਂ ਪਹਿਲਾਂ ਆਪਾਂ ਆਪਣੇ ਜਿਹੜੇ ਕੁੜਤੀ ਹੈ ਉਹਨੂੰ ਅਗਲੇ ਗਲੇ ਨੂੰ, ਅਗਲੇ ਪੱਲੇ ਦੇ ਗਲੇ ਨੂੰ ਬਿਲਕੁਲ ਸਹੀ ਨਾਪ ਕੇ, ਜਿਵੇਂ ਆਪਣਾ ਕੁੜਤੀ ਦੀ ਆਪਾਂ ਕਟਿੰਗ ਕਰਦੇ ਹੁੰਦੇ ਹਾਂ ਨਾ, ਉਸੇ ਤਰ੍ਹਾਂ ਰੱਖ ਲੈਣਾ ਡਬਲ ਕਰਕੇ। ਤੇ ਇਹ ਆਪਾਂ ਨੂੰ ਜ਼ਰੂਰੀ ਆ ਵੀ ਜਦੋਂ ਆਪਾਂ ਸਿਲਾਈ ਲਾਉਣੀ ਹੈ ਨਾ ਫਿਟਿੰਗ ਵਾਲੀ, ਤੇ ਇਸ ਨੂੰ ਜ਼ਰੂਰ ਆਪਾਂ ਨਾਪੀਏ, ਕਿਉਂਕਿ ਇਹ ਸਿਲਾਈ ਚੈੱਕ ਨਹੀਂ ਕਰਦੇ ਆਪਾਂ, ਮਤਲਬ ਫਿਟਿੰਗ ਦੇ ਨਿਸ਼ਾਨ ਦੁਬਾਰੇ ਚੈੱਕ ਕਰਨੇ ਚਾਹੀਦੇ ਨੇ। ਕੱਪੜਾ ਆਪਣਾ ਹੋਰ ਜਿਹੜੇ ਆਪਾਂ ਨਿਸ਼ਾਨ ਲਾਏ ਸੀ, ਉਹਨਾਂ ਨਿਸ਼ਾਨਾਂ ਤੋਂ ਇਲਾਵਾ ਆਪਾਂ ਨੂੰ ਦੁਬਾਰੇ ਨਿਸ਼ਾਨ ਲਾਉਣੇ ਪੈਣੇ। ਦੇਖੋ, ਪੰਦਰਾਂ ਇੰਚ ਸਾਈਡ ਸਿਲਾਈ ਹੁੰਦੀ ਹੈ, ਸਾਢੇ ਚੌਦਾਂ ਤਿਆਰ ਰਹਿ ਜੂਗੀ। ਕੱਪੜਾ ਸਹੀ ਹੋਣਾ ਚਾਹੀਦਾ ਆਪਣਾ, ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ। ਜਿਹੜੀ ਆਪਣੀ ਹਿੱਪ ਹੈ, ਪੌਣੇ ਗਿਆਰਾਂ ਤੇ ਨਿਸ਼ਾਨ ਲੱਗੂਗਾ ਜੀ, ਠੀਕ ਹੈ। ਤੇ ਇੱਥੋਂ ਆਪਾਂ ਨੇ ਸਾਢੇ ਦਸ ਤੇ ਨਿਸ਼ਾਨ ਲਗਾਉਣਾ, ਇੱਕੀ ਇੰਚ ਤੇ। ਤੇ ਉਸ ਤੋਂ ਅੱਗੇ ਦੇਖੋ ਇਸ ਤਰ੍ਹਾਂ ਜਿਹੜਾ ਇਹ ਚੀਜ਼ ਹੈ, ਇੱਥੇ ਸਾਢੇ ਸੱਤ ਤੇ ਲਾਵਾਂਗੇ ਨਿਸ਼ਾਨ ਤੇ ਫਿਟਿੰਗ ਇੱਥੇ ਆਪਣੀ ਆ ਜਾਣੀ ਹੈ। ਥੋੜੀ ਜਿਹੀ ਨੀਚੇ ਕਰਾਂਗੇ, ਸਾਢੇ ਸੱਤ ਤੇ ਫੇਰ ਆਊਗਾ। ਇੱਥੇ ਅਸੀਂ ਰੱਖਣਾ ਹੈ ਦਸ ਇੰਚ। ਇਹ ਨਿਸ਼ਾਨ ਆਪਾਂ ਇੰਚ ਕੁ ਸਿੱਧਾ ਰੱਖਣਾ ਤੇ ਇੱਥੋਂ ਆਪਾਂ ਨੇ ਇਸ ਤਰ੍ਹਾਂ ਦੇਖੋ ਆਹ ਨਿਸ਼ਾਨ ਮਿਲਾ ਦੇਣੇ ਇੱਥੋਂ ਵੀ। ਪਹਿਲਾਂ ਅਸੀਂ ਨਿਸ਼ਾਨ ਲਾਏ ਹੋਏ ਸੀ, ਉਹ ਨਿਸ਼ਾਨ ਮਿਟ ਗਏ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਦੂਸਰੇ ਪੱਲੇ ਤੇ ਕਰ ਲੈਣਾ। ਪਹਿਲਾਂ ਆਪਾਂ ਫਿਟਿੰਗ ਦੇ ਨਿਸ਼ਾਨਾਂ ਦੀ ਮਤਲਬ ਸਿਲਾਈ ਕਰਾਂਗੇ ਥੋੜਾ ਥੋੜਾ। ਆ ਦੇਖੋ, ਪਹਿਲਾਂ ਸਾਡਾ ਨਿਸ਼ਾਨ ਇੱਥੇ ਸੀ, ਥੋੜਾ ਜਿਹਾ ਹੁਣ ਆਪਣਾ ਨਿਸ਼ਾਨ ਇੱਥੇ ਆ ਗਿਆ। ਦੇਖੋ, ਫਰਕ ਪੈ ਜਾਂਦਾ, ਕਿੱਥੇ ਆ ਨਿਸ਼ਾਨ, ਕਿੱਥੇ ਆ ਨਿਸ਼ਾਨ ਆ ਗਿਆ। ਇੱਧਰ ਵੀ ਪਹਿਲਾਂ ਇਹ ਨਿਸ਼ਾਨ ਸੀਗੇ, ਦੇਖੋ ਆਹ ਨਿਸ਼ਾਨ ਦਿਖ ਰਹੇ ਨੇ ਮੱਧਮ ਜਿਹੇ, ਆਹ ਵਾਲੇ ਪਹਿਲਾਂ ਆਪਣੀ ਇੱਥੇ ਸੀਗੀ ਫਿਟਿੰਗ ਦੀ ਨਿਸ਼ਾਨ। ਹੁਣ ਦੇਖੋ ਫਰਕ ਪੈ ਗਿਆ ਨਾ ਤਿੰਨ ਪੁਆਇੰਟ ਦਾ, ਕਿਉਂਕਿ ਜਿਹੜੀਆਂ ਪਲੋਇਨ ਪਲੇਟਾਂ ਪੈਂਦੀਆਂ ਨੇ ਉਹਨਾਂ 'ਚ ਕੱਪੜਾ ਆ ਜਾਂਦਾ। ਇਹ ਵਾਲਾ ਅੱਧਾ ਇੰਚ ਤਾਂ ਇਹ ਹੋ ਗਿਆ, ਇੱਥੋਂ ਅੱਧਾ ਇੰਚ ਨੀਚੇ ਆ ਗਿਆ। ਜਿਹੜੀ ਇਹ ਵਾਲੀ ਪਲੇਟ ਹੈ ਇਹ ਅੱਧਾ ਇੰਚ ਖਾ ਜਾਂਦੀ ਹੈ ਇਸ ਤਰ੍ਹਾਂ, ਤੇ ਉਹੀ ਅੱਧਾ ਇੰਚ ਇੱਧਰ ਨੂੰ ਜ਼ਿਆਦਾ ਹੋ ਜਾਂਦਾ ਹੈਗਾ। ਆਪਾਂ ਨੂੰ ਕਰਨਾ ਪੈਂਦਾ ਕੱਪੜਾ ਜਦੋਂ ਆਪਾਂ ਸਿਲਾਈ ਕਰਦੇ ਹਾਂ। ਉਸ ਤੋਂ ਬਾਅਦ ਦੇਖੋ ਨੀਚੋਂ ਆਪਾਂ ਪੱਟਾ ਫੋਲਡਿੰਗ ਕਰਨਾ ਜਿੱਥੋਂ ਉੱਥੋਂ ਆਪਾਂ ਇਸ ਤਰ੍ਹਾਂ ਨਾਪ ਕੇ ਦੇਖੋ ਇਸ ਤਰ੍ਹਾਂ ਉੱਪਰ ਤੱਕ ਜਾਣਾ। ਦੇਖੋ ਆਹ ਦੇਖੋ ਤੁਹਾਨੂੰ ਮੈਂ ਦਿਖਾਉਣੀ ਹੈ, ਥੋੜਾ ਜਿਹਾ ਕੱਪੜਾ ਵੱਧ ਜਾਣਾ ਪਿਛਲੇ ਪੱਲੇ ਵਾਲਾ ਜਿਹਤੇ ਪਲੇਟਾਂ ਨਹੀਂ ਪਾਈਆਂ ਆਪਾਂ ਨੇ। ਦੇਖੋ ਇੰਨਾ ਕੱਪੜਾ ਵੱਧ ਗਿਆ ਹਨਾ, ਇਹ ਕੱਪੜਾ ਵਧਿਆ, ਇਸ ਨੂੰ ਐਸੇ ਤਰ੍ਹਾਂ ਹੀ ਆਪਾਂ ਕਰ ਦੇਣਾ ਸਿਲਾਈ। ਤੇ ਥੋੜਾ ਥੋੜਾ ਕੱਪੜਾ ਆਪਾਂ ਇੱਧਰਲੀ ਸਾਈਡੋਂ ਵੀ ਬਾਹਰ ਕੱਢਣਾ, ਜਿਹੜੀਆਂ ਇਸ ਤਰ੍ਹਾਂ ਐ ਰੱਖ ਕੇ ਸਿਲਾਈ ਕਰ ਦੇਣੀ। ਇਹ ਵੀ ਆਪਾਂ ਇੱਕ ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਜਦੋਂ ਡਬਲ ਸਿਲਾਈ ਕਰਾਂਗੇ ਤਾਂ ਇੱਥੇ ਸਿਲਾਈ ਕਰਕੇ ਥੋੜਾ ਜਿਹਾ ਸਪੇਸ ਛੱਡ ਕੇ ਇੱਕ ਸਿਲਾਈ ਹੋਰ ਲਾਵਾਂਗੇ। ਇਹ ਆਪਾਂ ਤਾਂ ਲਾਉਣੇ ਆ ਵੀ ਜਦੋਂ ਆਪਾਂ ਕਿਸੇ ਕਸਟਮਰ ਦਾ ਸੂਟ ਸਿਲਾਈ ਕਰਦੇ ਆ, ਕਈ ਵਾਰੀ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਤੰਗ ਹੈ, ਵੈਸੇ ਤਾਂ ਆਪਾਂ ਸਹੀ ਨਾਪ ਸਿਲਾਈ ਕਰਦੇ ਆ, ਕਈ ਵਾਰੀ ਸਿਹਤ ਭਾਰੀ ਹੋ ਜਾਂਦੀ ਹੈ ਨਾ, ਫਿਰ ਆਪਾਂ ਉਹ ਉਧੇੜ ਕੇ ਸੈੱਟ ਹੋ ਜਾਂਦਾ ਹੁੰਦਾ, ਇਸ ਸਿਲਾਈ ਨੂੰ ਉਧੇੜ ਕੇ ਖੁੱਲ੍ਹਾ ਹੋ ਜਾਂਦਾ। ਇੱਧਰੋਂ ਵੀ ਉਸੇ ਤਰ੍ਹਾਂ ਹੀ ਅੱਧਾ ਕੁ ਇੰਚ ਡਾਊਨ ਕਰਕੇ ਇੱਧਰ ਸਿਲਾਈ ਲਾ ਦੇਣੀ ਹੈ।
ਦੇਖੋ, ਇਹਨੂੰ ਆਪਾਂ ਨਾ ਪਤਲਾ ਪਤਲਾ ਬਸ ਇਸ ਤਰ੍ਹਾਂ ਥੋੜਾ ਜਿਹਾ ਛਾਂਟ ਕੇ ਕਟਿੰਗ ਕਰਨਾ ਹੈ। ਜ਼ਿਆਦਾ ਨਹੀਂ ਤੁਸੀਂ ਕਟਿੰਗ ਕਰ ਦੇਣਾ ਵੀ ਦੇਖੋ, ਆਪਾਂ ਇੱਥੋਂ ਤਾਂ ਕਟਿੰਗ ਕਰਨਾ ਹੈ, ਇੱਥੋਂ ਜ਼ਿਆਦਾ ਕੋਈ ਕਾਟ ਨਹੀਂ ਪਾਉਣੀ। ਇਹ ਆਪਣੀ ਕਾਟਾਂ ਪਈਆਂ ਹੋਈਆਂ, ਜੇ ਆਪਾਂ ਇੱਥੋਂ ਜ਼ਿਆਦਾ ਕਾਟ ਪਾ ਦਾਂਗੇ, ਪਿਛਲੇ ਪਾਸੇ ਆਪਣੀ ਖਿੱਚ ਪੈਣ ਲੱਗ ਜੂਗੀ। ਸਿਰਫ ਇੱਥੋਂ ਤਿਰਛਾ ਜਿਹਾ ਦੇਖੋ, ਇਸ ਤਰ੍ਹਾਂ ਹੀ ਕਟਿੰਗ ਕਰਨਾ ਹੈ। ਇਹ ਦੇਖੋ, ਜਿਹੜੀ ਇਹ ਚੀਜ਼ ਸੀਗੀ, ਇਸ ਤਰ੍ਹਾਂ ਬਾਹਾਂ ਅਟੈਚ ਕਰਨ ਤੋਂ ਪਹਿਲਾਂ ਆਪਾਂ ਸਾਰੇ ਇਹਦੀ ਮਤਲਬ ਫਿਟਿੰਗ ਨੂੰ ਨਾਪ ਲੈਣਾ ਹੈ। ਆਪਾਂ ਨੂੰ ਫਿਟਿੰਗ ਦੇਖਣੀ ਚਾਹੀਦੀ ਹੈ। ਇਸ ਤਰ੍ਹਾਂ ਰੱਖੋ ਕਮੀਜ਼ ਨੂੰ। ਦੇਖੋ, ਆਪਾਂ ਫਿਟਿੰਗ ਕਰਦੇ ਹਾਂ, ਨਾਪਦੇ ਹਾਂ। ਇੱਕੀ ਇੰਚ ਸਹੀ, ਇੱਕੀ ਤੋਂ ਦੋ ਇੱਕ ਅੱਧਾ ਪੁਆਇੰਟ ਵੱਧ ਹੋ ਜਾਊਗਾ, ਕੋਈ ਵੀ ਤੁਸੀਂ ਚੱਕਰ ਨਹੀਂ ਮੰਨਣਾ। ਤੇ ਸਾਡੇ ਵੀ ਵੱਧ ਦਾ ਤਾਂ ਆਪਾਂ ਆਪਾਂ ਸਿਲਾਈ ਕਰ ਸਕਦੇ ਆਂਗੇ, ਦੁਬਾਰੇ ਉੱਤੋਂ ਦੀ ਥੋੜ੍ਹੀ ਥੋੜ੍ਹੀ ਸਿਲਾਈ ਮਾਰ ਦਿਆਂਗੇ। ਤੇ ਜੇ ਆਪਣਾ ਘੱਟ ਹੋ ਜਾਂਦਾ, ਫਿਰ ਆਪਾਂ ਨੂੰ ਸਿਲਾਈਆਂ ਉਧੇੜਨੀਆਂ ਪੈਂਦੀਆਂ ਨੇ। ਦੇਖੋ, ਗਿਆਰਾਂ ਦੂਣਾ ਬਾਈ, ਬਾਈ ਰੱਖੀ ਸੀ ਨਾ ਹਿੱਪ ਆਪਾਂ ਨੇ, ਤੇ ਬਾਈ ਹੈਗਾ, ਪੌਣੇ ਦਸ ਰੱਖੀ ਸੀ ਨਾ, ਪੌਣੇ, ਸੌਰੀ, ਪੌਣੇ ਗਿਆਰਾਂ। ਹਾਂਜੀ, ਉਹਦੇ ਹਿਸਾਬ ਨਾਲ ਜੇ ਆਪਾਂ ਇਹਦੇ ਵਿੱਚ ਅੰਦਰ ਮਾੜੀ ਜਿਹੀ ਸਿਲਾਈ ਕਰਨੀ ਹੋਈ ਤਾਂ ਆਪਾਂ ਇੱਥੇ ਕਰਾਂਗੇ। ਇੱਥੋਂ ਆਪਾਂ ਨੂੰ ਵੀਹ, ਠੀਕ ਹੈ। ਹਾਂਜੀ, ਫਿਟਿੰਗ ਕਰਤੀ ਆਪਾਂ, ਮੋਢਿਆਂ ਦੀ ਸਿਲਾਈ ਲਾ ਕੇ ਦਿਖਾਤੀ ਤੁਹਾਨੂੰ। ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਤੇ ਮੇਰੀਆਂ ਭੈਣਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ ਜੀ। ਅਤੇ ਤੁਹਾਡਾ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।